ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਅੱਜ ਜਿਹੜਾ ਆਪਣਾ ਪਹਿਲਾ ਬਲੌਗ ਆ ਹਨਾ, ਤੁਹਾਨੂੰ ਪਤਾ ਆਪਾਂ ਜਦੋਂ ਕਿਤੇ ਬਾਹਰ ਅੰਦਰ ਜਾਂਦੇ ਆ ਤੇ ਤੁਹਾਡੇ ਨਾਲ ਹਰ ਵਾਰੀ ਜਾਣਕਾਰੀ ਸਾਂਝੀ ਕਰਦੇ ਆ ਨਾ। ਅੱਜ ਆਪਾਂ ਆਪਣੇ ਪਿੰਡ ਰਾਈਆਂ ਵਾਲਾ ਕਲਾਂ Faridkot ਤੋਂ ਤੁਰ ਪਏ ਆ। ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸ਼੍ਰੀ ਬਜੀਦਪੁਰ ਸਾਹਿਬ, ਜਾਮਨੀ ਸਾਹਿਬ, ਫਿਰੋਜ਼ਪੁਰ ਵਿਖੇ ਮੱਥਾ ਟੇਕਿਆ, ਗੁਰੂ ਸਾਹਿਬ ਦਾ ਲੈ ਕੇ ਆਸ਼ੀਰਵਾਦ ਤੁਰ ਪਏ ਆ। ਤੇ ਮੇਰੇ ਨਾਲ ਆਪਣਾ ਛੋਟਾ ਭਰਾ ਯਾਦ, ਡਾਕਟਰ ਹਨੀ ਤੇ ਰਾਜਵੀਰ ਰਾਜਾ ਕਾਬਲ ਵਾਲਾ। ਤੇ ਅੱਜ ਆਪਾਂ ਇੱਥੋਂ ਤੁਰੇ ਆ। ਅੱਜ ਆਪਾਂ, ਰਾਜੇ, ਅੱਜ ਆਪਾਂ ਜਾਣਾ ਪਹਿਲਾਂ ਸ਼੍ਰੀਨਗਰ, ਜਿਹੜਾ ਸਾਡਾ ਅੱਜ ਪ੍ਰੋਗਰਾਮ ਹੈ ਸ਼੍ਰੀਨਗਰ, ਤੇ ਸ਼੍ਰੀਨਗਰ ਤੋਂ ਅੱਗੇ ਪਹਿਲਗਾਮ। ਤੇ ਬਾਕੀ ਆਪਾਂ ਰਸਤੇ ਦੇ ਵਿੱਚ ਤੁਹਾਨੂੰ ਨਵੀਆਂ ਨਵੀਆਂ ਲੋਕੇਸ਼ਨਾਂ ਦਿਖਾਵਾਂਗੇ, ਨਵਾਂ ਨਵਾਂ ਏਰੀਆ ਦਿਖਾਵਾਂਗੇ, ਤੁਹਾਨੂੰ ਦੱਸਾਂਗੇ ਕਿੱਦਾਂ ਦਾ ਸਫ਼ਰ ਰਿਹਾ, ਕੀ ਕੀ ਚੀਜ਼ਾਂ ਦੇਖਣ ਵਾਲੀਆਂ, ਕਿੱਥੋਂ ਆਪਾਂ ਕੀ ਘੁੰਮਣਾ ਤੇ ਕਿਹੜੇ ਪਾਸੇ ਜਾਣਾ ਤੇ ਕਿਹੜੇ ਪਾਸੇ ਨਹੀਂ ਜਾਣਾ। ਠੀਕ ਹੈ ਜੀ, ਅਗਲੀ ਜਾਣਕਾਰੀ ਅਗਲੀ ਵੀਡੀਓ 'ਚ। ਜੀ, ਟੈਂਕੀ ਕਰਾ ਲਈ ਫੁੱਲ, ਅੰਮ੍ਰਿਤਸਰ ਲੰਘ ਕੇ ਤੇ ਪਠਾਨਕੋਟ ਰੋਡ ਤੇ ਆਪਾਂ ਆ ਗਏ।
ਕਰਤਾ ਜਨਰੇਟਰ ਬੰਦ ਕਿ ਨਹੀਂ?
ਇੱਕ ਜਨਰੇਟਰ ਬੰਦ ਕਰੀ ਜਾਂਦਾ ਬੰਦਾ ਹਨਾ, ਘਰ ਦੀਆਂ ਜ਼ਿੰਮੇਵਾਰੀਆਂ, ਕਬੀਲਦਾਰੀਆਂ। ਆਹ ਬੰਦਾ ਜਨਰੇਟਰ ਬੰਦ ਕਰੀ ਜਾਂਦਾ ਹਨਾ। ਹੁਣ ਇਹ ਕਹਿੰਦਾ ਜਨਰੇਟਰ ਬੰਦ ਕਰਤਾ, ਪਨੀਰੀਆਂ ਨੂੰ ਪਾਣੀ ਵੀ ਲਾਉਣਾ। ਉਧਰ ਸਾਡਾ ਡਾਕਟਰ ਉਹ ਪੁੱਛੀ ਜਾਂਦਾ ਵੀ ਟੈਸਟ ਤਾਂ ਨਹੀਂ ਆਏ ਕਿਸੇ ਦੇ।
ਚੱਲ ਠੀਕ ਆ, ਉਹ ਮਾੜਾ ਜਿਹਾ ਚੈੱਕ ਕਰਿਓ, ਬੈਟਰੀ ਨਾ ਲੋ ਕਰ ਦੇਣ ਉਹ ਬਲਬ ਜਿਹੜਾ।
ਨਹੀਂ ਕਰਦੇ ਲੋ, ਨਹੀਂ ਕਰਦੇ ਲੋ। ਠੀਕ ਹੈ ਜੀ, ਤੇ ਸਵੇਰ ਦੇ ਵੱਜ ਗਏ ਆ, 6 ਵੱਜ ਗਏ ਤੇ 50 ਮਿੰਟ।
ਹਾਂ, ਹਾਂ।
ਠੀਕ ਹੈ ਜੀ, ਤਰੀਕ ਹੋ ਗਈ ਅੱਜ 25।
ਬਸ, ਬਸ ਠੀਕ ਹੈ, ਬੈਕ ਨੂੰ ਕਰ ਦਿਓ। ਹਾਂ, ਦੋਵੇਂ।
ਆਪਾਂ ਕਿੱਥੇ ਆ ਗਏ ਅੱਜ? ਹੁਣ ਕਿੱਥੇ ਆ ਗਏ ਅੱਜ? ਹੈਂ? ਪਠਾਨਕੋਟ ਬਹਿ ਗਏ ਆਪ ਹਨਾ। ਤੇ ਇਹ ਆਪਾਂ ਟੇਬਲ ਤੇ ਵੇਟ ਕਰੀ ਜਾਂਦੇ ਆ ਸਵੇਰ ਦਾ। ਆਪਾਂ ਕੀ ਕਰਨਾ ਵੀਰੇ? ਬ੍ਰੇਕਫਾਸਟ ਕਰਨਾ, ਬ੍ਰੇਕਫਾਸਟ ਕਰਨਾ। ਤੇ ਇਦੂੰ ਅੱਗੇ ਜਿਹੜਾ ਪਹਾੜੀ ਏਰੀਆ ਸ਼ੁਰੂ ਹੋ ਜਾਊਗਾ। ਤੇ ਫਿਰ ਰਸਤੇ ਦੇ ਵਿੱਚ ਵੀ ਰੁਕਾਂਗੇ, ਜਿੱਥੇ ਜਿੱਥੇ ਰੁਕਾਂਗੇ, ਚਾਹ ਪਾਣੀ ਪੀਵਾਂਗੇ, ਤੁਹਾਨੂੰ ਉੱਥੇ ਉੱਥੇ ਫਿਰ ਆਪਾਂ ਹਨਾ ਚਾਨਣਾ ਪਵਾਵਾਂਗੇ। ਆ ਸਾਡੇ ਮੁੰਡੇ ਬੈਠੇ ਆ, ਪਰੌਂਠਿਆਂ ਦੀ ਵੇਟ ਕਰੀ ਜਾਂਦੇ ਆ, ਪਰੌਂਠੇ ਕਦੋਂ ਆਉਣਗੇ, ਬੜੀ ਬੇਸਬਰੀ ਨਾਲ ਵੇਟ ਕਰੀ ਜਾਂਦੇ ਆ ਪਰੌਂਠਿਆਂ ਦੀ। ਤੇ ਆਹ ਬੰਦਾ ਸਾਡਾ ਚਮਚੇ ਘੁਮਾਈ ਜਾਂਦਾ।
ਚਮਚੇ ਘੁਮਾ ਦੇ ਆਪਾਂ ਜਿਹੜੇ ਪਹਿਲਾਂ
ਤੇ ਐਵੇਂ ਵਿੱਚ ਕਿਸੇ ਦੇ ਮਾਰ ਨਾ ਦੇਈਂ ਸਿਰ ਸੁਰ ਤੇ। ਠੀਕ ਹੈ ਜੀ, ਤੇ ਬਾਕੀ ਅੱਗੇ ਵੀ ਆਪਾਂ ਗੱਲਾਂ ਬਾਤਾਂ ਫਿਰ ਸਾਂਝੀਆਂ ਕਰਾਂਗੇ, ਠੀਕ ਹੈ ਜੀ? ਠੀਕ ਹੈ।
ਕਾਲੀ ਮਿਰਚ ਹੈਗੀ।
ਲੋ ਵੀ ਮੁੰਡਿਓ, ਪਰੌਂਠੇ ਆ ਗਏ ਆਪਣੇ। ਚੱਲ ਚਾਟ ਮਸਾਲਾ ਲਿਆ ਦੇ। ਬਾਈ ਨੂੰ ਪੁੱਛਿਆ ਕਾਲੀ ਮਿਰਚ ਲਿਆ ਦੇ, ਕਹਿੰਦਾ ਕਾਲੀ ਮਿਰਚ ਤਾਂ ਸਾਡੇ ਹੋਟਲ ਤੇ ਮਿਲਦੀ ਨਹੀਂ, ਹੁਣ ਚਾਟ ਮਸਾਲਾ ਮੰਗਾਇਆ। ਤੇ ਸਮਾਨ ਆ ਗਿਆ, ਰੈਡੀ ਆਪਾਂ ਹਨਾ। ਤੇ ਇਹ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਨੈਕਸਟ ਸਟੈਪ ਵੱਲ ਚੱਲਾਂਗੇ, ਠੀਕ ਹੈ। ਲੋ, ਆਪਾਂ ਨਾ ਸ਼੍ਰੀਨਗਰ ਦੇ ਨੇੜੇ ਪਹੁੰਚਣ ਵਾਲੇ ਆ, ਹਜੇ ਤਾਂ ਵੈਸੇ ਪਿੱਛੇ ਆ। ਇਹ ਕਿਹੜਾ ਸ਼ਹਿਰ ਆ ਬਈ ਆਹ?
ਉਧਮਪੁਰ।
ਉਧਮਪੁਰ ਆ ਗਿਆ, ਜੰਮੂ ਤੋਂ ਗਾਂਹ ਨਾ, ਇਹ ਜੰਮੂ ਤੋਂ ਆ ਗਿਆ ਹਨਾ, ਜੰਮੂ ਤੋਂ ਗਾਂਹ ਆ ਗਿਆ ਉਧਮਪੁਰ। ਠੀਕ ਹੈ ਜੀ। ਤੇ ਸ਼੍ਰੀਨਗਰ ਹਾਈਵੇ ਤੇ ਆ ਗਿਆ ਹਨਾ, ਹਾਈਵੇ ਆ ਗਿਆ ਸ਼੍ਰੀਨਗਰ ਹਨਾ। ਸ਼੍ਰੀਨਗਰ ਹਜੇ ਪਿਆ 185 ਕਿਲੋਮੀਟਰ। ਤੇ ਹਜੇ ਗਰਮੀ ਤਾਂ ਹਜੇ ਬਹੁਤ ਆ, ਤੇ ਬਾਕੀ ਟ੍ਰੈਫਿਕ ਠੀਕ ਆ, ਟੂਰਿਸਟ ਕਾਫੀ ਆਉਣ ਲੱਗ ਗਏ ਆ, ਠੀਕ ਆ।
ਬਾਕੀ ਆ ਦੇਖੋ ਪਹਾੜਾਂ ਦਾ ਨਜ਼ਾਰਾ, ਹਨਾ। ਇਦੂੰ ਗਾਂਹ ਹਜੇ ਹੋਰ ਪਹਾੜ ਆ, ਹਜੇ ਤੱਕ ਤਾਂ ਜਾ ਕੇ ਫੁੱਲ ਗਰਮੀ ਆ। ਬਾਕੀ ਇਦੂੰ ਗਾਂਹ ਵਾਲੀ ਗੱਲਬਾਤ ਫੇਰ ਕਰਦੇ ਆ।
ਇਹ ਪਹਿਲੀ ਵਾਰੀ ਵੇਖਿਆ ਨਾ।
ਆ ਖੀਰੇ ਵੰਡਦਾ ਫਿਰਦਾ, ਇਹ ਨਾ ਪਹਾੜੀ ਆ ਖੀਰੇ।
ਮਰੂੰਡੇ ਤਾਂ ਬਹੁਤ ਵਾਰੀ ਵੇਖੇ ਪੰਜਾਬ 'ਚ।
ਜਾਮ ਗਿਆ ਲੱਗ ਤੇ ਖੀਰਿਆਂ ਵਾਲੇ ਬਾਈ ਆ ਗਏ ਆ ਖੀਰੇ ਵੇਚਣ। ਉਹ ਕਹਿੰਦੇ ਜਾਮ ਤੁਹਾਡਾ ਲੱਗ ਗਿਆ ਤੇ ਖੀਰੇ ਖਾਓ, injoy ਕਰੋ। ਠੀਕ ਆ, ਦੇਸੀ ਖੀਰਾ ਇਹ ਆ ਜੰਮੂ ਜੇ ਝਾਰਖੰਡ ਦਾ ਹਨਾ। ਤੇ ਆ ਆਪਣੇ ਚੋਬਰ ਆ, ਇਹ ਮੁੰਡੇ ਨੇ ਨਾ ਪਰੌਂਠੇ ਖਾ ਲਏ ਸੀਗੇ, ਬੜਾ ਤੰਗ ਹੋਇਆ, ਮਸਾਂ ਸੈੱਟ ਕੀਤਾ ਹੁਣ ਇਹਨੂੰ। ਖੀਰਾ ਖਾ ਲਾ ਜਾ ਅੰਦਰ ਓਏ, ਖਾ ਲਾ, ਖੀਰਾ ਤਾਂ ਲੈ ਲਾ।
ਪਹਾੜੀ ਗੋਭੀ ਖਾਧੀ ਕਹਿੰਦਾ।
ਓ ਭਰਾਵਾ, ਖੀਰਾ ਖਾ ਲਾ, ਉਹਦੇ ਨਾਲ ਸੈੱਟ ਹੋ ਜਾਏਗਾ।
ਪਹਾੜੀ ਗੋਭੀ।
ਜਾਂ ਤਾਂ ਲੈ ਲਾ ਕਹੋ ਜਾਂ ਖਾ ਲਾ ਕਹੋ ਜੀ।
ਹੈਂ? ਨਹੀਂ, ਖਾਣ ਵਾਸਤੇ ਕਿਹਾ ਯਾਰ ਵੀ ਖੀਰਾ ਖਾ ਲਓ। ਉਹ ਸਾਡਾ ਸਮਾਨ ਪਿਆ ਮਗਰਲੇ ਪਾਸੇ ਹਨਾ ਬਈ, ਤੇ ਠੀਕ ਆ।
ਉਹ ਤਾਂ ਐਂ ਹੀ ਮੋੜ ਕੇ ਲੈ ਜਾਣਾ ਸਾਨੂੰ। ਲੈ, ਬਾਹਲਾ ਲੈ ਲਿਆ।
ਸਮਾਨ ਬਾਹਲਾ ਲੈ ਲਿਆ ਹਨਾ, ਤੇ ਕੁਰਕਰਿਆਂ ਦਾ ਪੈਕਟ ਇੱਕ ਖਾਧਾ ਤੇ ਹੁਣ ਸਿਰ ਤੇ। ਹੈਂ?
ਖੁੱਲਿਆ
ਤੇ ਜਾਮ ਲੱਗਿਆ ਵਿਆ ਅੱਗੇ, ਅੱਗੇ ਗੁਫਾ ਹਨਾ ਮੇਰੇ ਹਿਸਾਬ ਨਾਲ। ਗੁਫਾ ਦੇ ਵਿੱਚੋਂ ਇੱਕ ਇੱਕ ਚੀਜ਼ ਟਪਾਉਂਦੇ ਆ ਹਨਾ।
ਗੁਫਾ ਦੇਖਣ ਯੋਗ ਹੈ ਜੀ।
ਇਹ ਪਹਾੜ ਵੇ ਦੀ ਰਾਹ ਬਣਾਇਆ।
ਬਿੱਸੂ ਖਾਏਂਗੇ ਭਾਈ ਜੀ?
ਜਦੋਂ ਆਪਾਂ ਸ਼੍ਰੀਨਗਰ ਨੂੰ ਜਾਂਦੇ ਆ ਨਾ।
ਜੀ, ਬਿੱਸੂ ਖਾਏਂਗੇ, ਬਿੱਸੂ?
ਆਹ ਓਰੀਜਨਲ ਬੰਦਾ ਖੜਾ ਕਿ ਡੁਪਲੀਕੇਟ ਆ ਯਾਰ? ਡੁਪਲੀਕੇਟ ਆ।
ਡਾਕਟਰ ਸ਼ਾਮਾ ਪ੍ਰਸਾਦ।
ਡਾਕਟਰ ਸ਼ਿਆਮਾ ਪ੍ਰਸਾਦ।
ਟਨਲ।
ਇਹਦਾ ਵਿੱਚ ਜਾ ਕੇ ਪਤਾ ਲੱਗੂ ਤੱਤੀ ਆ ਕਿ ਠੰਡੀ ਆ। ਆਹ ਲੋ ਮੁੰਡਿਓ, ਗੁਫਾ ਆ ਗਈ ਆ ਇਹ ਪਹਾੜੀ ਏਰੀਆ 'ਚ, ਹਨਾ। ਕਿਉਂ ਪੈਂਦੀ ਆ ਧੱਕ ਚੈਂਪੀਅਨ ਜਾਂਦੀ, ਲਾਈਟਾਂ ਲੂਟਾਂ ਪੂਰੀਆਂ ਲੱਗੀਆਂ ਯਾਰ, ਹਨਾ। ਕਈ ਗੁਫਾ ਦੇ ਵਿੱਚ ਨਾ ਪਾਣੀ ਸਿੰਮਦਾ ਹੁੰਦਾ ਜਦੋਂ ਮਣੀਕਰਨ ਸਾਹਿਬ ਵਾਲੇ ਪਾਸੇ ਜਾਂਦੇ ਆਪਾਂ ਉਧਰ, ਇਹਦੇ 'ਚ ਹੈ ਨਹੀਂ ਇਹੋ ਜਿਹਾ ਕੰਮ, ਹਨਾ। ਆ ਸਾਰਾ ਯਾਰ ਨਹੀਂ, ਦੂਜਾ ਪਾਸਾ ਇਹਨਾਂ ਨੇ ਬੰਦ ਕਰਤਾ, ਪਰ ਦੋਵੇਂ ਪਾਸੇ ਚੱਲ ਸਕਦੇ ਵੈਸੇ ਯਾਰ। ਹੈਂ ਰਾਜੇ?
ਕੋਈ ਹੋਊਗਾ ਰੀਜ਼ਨ।
ਹੈਂ?
ਕੋਈ ਰੀਜ਼ਨ ਹੋਊਗਾ।
ਜਾਂ ਤਾਂ ਧਮਕ ਪੈਂਦੀ ਹੋਊਗੀ ਗੁਫਾ ਨੂੰ। ਚੱਕਰ ਤਾਂ ਹੋਊਗਾ ਗੁਫਾ ਨੂੰ ਯਾਰ, ਹਨਾ?
ਕਾਹਦਾ?
ਧਮਕ ਪੈਂਦੀ ਹੋਊਗੀ ਜੇ ਬਾਹਲੇ ਸਾਧਨ ਲੰਘਦੇ ਆ। ਉਹ ਪਰਲੇ ਪਾਸੇ ਵੀ ਚੱਲ ਤਾਂ ਸਕਦਾ ਕੰਮ ਜੇ ਚਲਾਉਣਾ ਹੋਵੇ ਤਾਂ।
ਓਏ ਆਉਂਦੇ ਆ ਉਧਰ ਦੀ, ਚੱਲਦਾ ਹੀ ਆ ਕੰਮ, ਹੋਰ ਕੀ ਆ।
ਨਹੀਂ ਨਹੀਂ, ਇਕੱਠੇ ਕਿਉਂ ਨਹੀਂ ਚਲਾਏ ਉਹਨਾਂ ਨੇ?
ਹੈਂ?
ਇਕੱਠੇ।
ਇਕੱਠੇ ਆਏ ਆ ਬਾਈ।
ਵੀ ਦੋਵੇਂ ਪਾਸੇ ਸਾਧਨ ਚੱਲ ਸਕਦੇ ਆ। ਕਾਫੀ ਲੰਮੀ ਗੁਫਾ ਇਹ। ਲੋ ਬਈ, ਸ਼੍ਰੀਨਗਰ ਵਾਲੇ ਪਾਸੇ ਨੂੰ ਜਾਂਦੇ ਸੀ ਨਾ, ਤੇ ਘੱਟੋ ਘੱਟ ਵੀ ਬਾਹਲਾ ਨਹੀਂ ਤਾਂ 2 ਘੰਟੇ ਹੋ ਗਏ ਆ ਵੀ, ਯਾਨੀ ਕਿ ਟੂਰਿਸਟ ਇੰਨੇ ਕੁ ਜ਼ਿਆਦੇ ਆਈ ਜਾਂਦੇ ਆ ਨਾ ਵੀ ਇੱਧਰ Kashmir ਸ਼੍ਰੀਨਗਰ ਵਾਲੇ ਪਾਸੇ, ਤੇ ਜਾਮ ਇੰਨਾ ਕੁ ਲੱਗਿਆ ਪਿਆ, ਮੈਂ ਕਿਹਾ ਵੀ ਰਹਿ ਰੱਬ ਦਾ ਨਾਮ, ਬਹੁਤ ਜ਼ਿਆਦਾ ਜਾਮ ਲੱਗਿਆ ਪਿਆ, ਠੀਕ ਆ। ਬਾਕੀ ਰੋਡ ਤਾਂ ਠੀਕ ਆ, ਕਿਤੋਂ ਕਿਤੋਂ ਟੁੱਟਿਆ ਵੀ ਆ ਤੇ ਠੀਕ ਵੀ ਆ। ਹਜੇ ਮੇਰੇ ਹਿਸਾਬ ਨਾਲ 100 ਕਿਲੋਮੀਟਰ ਤਾਂ ਰਹਿੰਦਾ ਹਜੇ ਆਪਣਾ ਸ਼੍ਰੀਨਗਰ, ਹਜੇ 100 ਕਿਲੋਮੀਟਰ ਦੇ ਕਰੀਬ ਸ਼੍ਰੀਨਗਰ ਰਹਿੰਦਾ। ਤੇ ਸਵੇਰ ਦੇ ਚੱਲੇ ਹੋਏ ਆ ਤਾਂ 2 ਵੱਜ ਕੇ ਤੇ 38 ਮਿੰਟ ਹੋ ਗਏ ਆ, ਤੇ ਜਾਮ ਵੀ ਬਹੁਤ ਜ਼ਿਆਦੇ ਆ ਤੇ ਗਰਮੀ ਵੀ ਬਹੁਤ ਜ਼ਿਆਦੇ ਆ, ਹਨਾ।
ਆ ਤੁਸੀਂ ਦੇਖ ਸਕਦੇ ਆ, ਹੁਣ ਤੁਰਿਆ ਮਾੜਾ ਜਿਹਾ ਜਾਮ। ਤੇ ਭਾਈ ਜਿੰਨੇ ਵੀ ਆਉਣਾ ਹੁੰਦਾ ਹਨਾ, ਜਿੱਦਾਂ ਹੁਣ ਮਈ ਚੱਲੀ ਜਾਂਦੀ ਆ ਹੁਣ, ਅੱਜ 25 ਤਰੀਕ ਆ ਹਨਾ, ਤੇ 2024। ਤੇ ਆ ਬਾਕੀ ਤੁਸੀਂ ਸਿਸਟਮ ਦੇਖ ਲਓ ਵੀ ਧੂੜ ਉੱਡੀ ਜਾਂਦੀ ਆ, ਗਰਮੀ ਬਹੁਤ ਜ਼ਿਆਦੇ ਆ ਤੇ ਜਾਮ ਵੀ ਬਹੁਤ ਜ਼ਿਆਦੇ ਆ। ਗੱਡੀਆਂ ਲੋਕਾਂ ਦੀਆਂ ਕਈਆਂ ਦੀਆਂ ਗਰਮ ਹੋਈ ਜਾਂਦੀਆਂ, ਇੱਕ ਉਹ ਬਾਈਆਂ ਦੀ ਗੱਡੀ ਗਰਮ ਹੋ ਗਈ ਅੱਗੇ ਹਨਾ, ਤੇ ਇੱਕ ਉਹ ਪਾਸੇ ਗਰਮ ਹੋ ਕੇ ਖੜ੍ਹ ਗਈ ਗੱਡੀ। ਲਓ ਯਾਰ, ਖੜ੍ਹੇ ਆ, ਕੋਈ ਹਾਲ ਨਹੀਂ, ਗਰਮੀ ਬਹੁਤ ਜ਼ਿਆਦੇ ਪਈ ਜਾਂਦੀ ਆ ਨਾ। ਆਹ ਮਸਾਂ ਪੇਪਰ ਪੂਪਰ ਲਾਏ ਆ, ਇੱਕ ਆਹ ਮੁੰਡੇ ਬੈਠੇ ਗਰਮੀ ਦੇ ਮਾਰੇ ਸਤਾਏ, ਗਰਮੀ ਦੇ ਮੁਰਝਾਏ ਪਏ ਆ, ਹੈਂ।
ਮੁਰਝਾਏ ਪਏ ਆ।
ਕਹਿੰਦੇ ਜੀ ਸ਼੍ਰੀਨਗਰ ਤੇ Kashmir ਦੇਖਣਾ ਜੀ।
ਕਿੱਥੇ ਆ ਗਏ?
ਗੱਲ ਇਹ ਆ ਵੀ ਪਹਿਲੇ ਦਿਨ ਹੀ ਨਾ ਅੱਜ ਤਾਂ ਜੰਨਤ ਵੇਖ ਲਈ, ਗਰਮੀ ਨੇ ਡਾਟ ਕਢਾ ਦਿਆ ਇਹ ਤਾਂ। ਬੜਾ ਲੰਮਾ ਜਾਮ ਲੱਗਿਆ ਪਿਆ ਹਨਾ, ਗੱਡੀਆਂ ਵੀ ਵਿਚਾਰੀਆਂ ਅੱਜ ਤਾਂ ਤਪ ਗਈਆਂ ਤੇ ਗੱਡੀ ਵੀ ਵਿਚਾਰੀ ਕੂਲਿੰਗ ਕਰਨੋਂ ਹਟ ਗਈ, ਘੱਟ ਕਰਦੀ ਆ ਕਿਉਂ ਖੜ੍ਹੀ ਆ ਨਾ ਗੱਡੀ।
ਇੱਧਰ ਦੀ ਲੋਹੇ ਆ।
ਠੀਕ ਆ। ਤੇ ਭਰਾਵੋ ਵੇਖ ਕੇ ਆਇਆ ਕਰੋ ਹਿਸਾਬ ਕਿਤਾਬ, ਬੜਾ ਟਾਈਟ ਜਿਹਾ ਕੰਮ ਬਣਿਆ ਪਿਆ। ਠੀਕ ਆ। ਆਹ ਮੁੰਡਿਆਂ ਨੂੰ ਗਰਮੀ ਲੱਗੀ ਜਾਂਦੀ, ਹੋਰ ਤਾਂ ਇਹਨਾਂ ਨੂੰ ਕੋਈ ਕੰਮ ਨਹੀਂ ਗਾ ਤੇ ਮੋਬਾਈਲ ਤੇ ਵੀਡਿਓ ਵੇਖ ਕੇ ਡੰਗਾ ਲਾਈ ਜਾਂਦੇ ਆ, ਕਿਉਂਕਿ ਇੱਧਰ ਆ ਕੇ ਸਿਮ ਆਪਣੀ ਪੰਜਾਬ ਵਾਲੀ ਤਾਂ ਬੰਦ ਹੋ ਜਾਂਦੀ ਨਾ, ਇੱਥੋਂ ਨਵੀਂ ਸਿਮ ਲੈਣੀ ਪੈਂਦੀ ਐ ਇੱਧਰ ਦੀ ਆ ਕੇ, ਉਹੀ ਨੰਬਰ ਚਲਾਉਣਾ ਪੈਂਦਾ ਤੇ ਫਿਰ ਉਹਦੇ ਨਾਲ ਹੀ ਨੈੱਟ ਨੁੱਟ ਚੱਲਦਾ, ਕਾਲਿੰਗ ਕੂਲਿੰਗ ਉਸੇ ਨੰਬਰ ਤੇ ਹੀ ਚੱਲਦੀ ਆ, ਕਿਉਂਕਿ ਆਪਣੇ ਵਾਲੇ ਨੰਬਰ ਤਾਂ ਚੱਲਦੀ ਨਹੀਂ ਨਾ ਇੱਧਰ। ਜਦੋਂ ਸ਼੍ਰੀਨਗਰ ਜੰਮੂ ਆ ਵੜ ਜਾਂਦੇ ਆ, ਜੰਮੂ ਦੀ ਹੱਦ 'ਚ, ਝਾਰਖੰਡ JK ਦੀ ਹਨਾ, ਤੇ ਜੰਮੂ Kashmir ਦੀ ਹੱਦ 'ਚ, ਸੌਰੀ, ਜਦੋਂ ਆਪਾਂ ਵੜ ਜਾਂਦੇ ਆ JK, JK ਹੀ ਆ ਨਾ ਬਾਈ ਰਾਜੇ, JK 'ਚ ਐਂਟਰ ਹੋ ਜਾਂਦੇ ਜਦੋਂ, ਤੇ ਉਦੋਂ ਫਿਰ ਬੰਦ ਹੋ ਜਾਂਦਾ ਇੱਧਰਲਾ ਸਿਸਟਮ।
ਕੀ ਐਡਿਟ ਕੀਤਾ?
ਤੇ ਆਹ ਬਾਹਰ ਦਾ ਮਾਹੌਲ, ਗੱਡੀਆਂ ਗੁੱਡੀਆਂ ਵਾਲੇ ਵਿਚਾਰੇ ਬਾਹਰ ਖੜ੍ਹ ਕੇ ਵੇਖੀ ਜਾਂਦੇ ਆ। ਇੱਕ ਪਾਣੀ ਦੀ ਦਿੱਕਤ ਆਈ ਜਾਂਦੀ ਆ, ਉਹ ਇੱਕ ਦੂਜੇ ਤੋਂ ਪਾਣੀ ਫੜੀ ਜਾਂਦੇ ਆ, ਉਹ ਉਧਾਰਾ ਹਨਾ। ਤੇ ਉਹ ਕਹਿੰਦਾ ਗਾਂਹ ਜਾ ਕੇ ਬੋਤਲ ਦੇ ਦੂੰਗਾ ਯਾਰ, ਇੱਕ ਪਾਣੀ ਦੀ ਬੋਤਲ ਹੀ ਦੇ ਦੂੰ। ਠੀਕ ਹੈ। ਤੇ ਜਵਾਕ ਜਵੂਕ ਬੜੇ ਔਖੇ ਹੋਵੇ ਜਿਹੜੇ ਟੂਰ ਤੇ ਆਏ ਆ ਹਨਾ। ਕਈ ਵਾਰੀ ਨਾ ਐਵੇਂ ਹੋ ਜਾਂਦਾ ਹਨਾ, ਜੇ ਆਪਾਂ ਕਹੀਏ ਨਾ ਜੰਨਤ ਦੇਖਣੀ ਆ ਹਨਾ, ਵੀ ਜ਼ਿਆਦਾ ਠੰਡ 'ਚ ਜਲਦੀ ਜਾਣਾ, ਤੇ ਕਈ ਵਾਰੀ ਗਰਮੀ ਵੀ ਝੱਲਣੀ ਪੈ ਜਾਂਦੀ ਆ। ਜਿਵੇਂ ਆਹ ਦੋ ਖੜ੍ਹੇ ਸਾਡੇ ਬੰਦੇ ਹਨਾ, ਵਾਸੀਆਂ ਲਾਈ ਜਾਂਦੇ ਧੁੱਪੇ ਖੜ੍ਹੇ ਹੁਣ, ਕਿਉਂਕਿ ਆਹ ਦੇਖੋ ਬਾਹਰ ਦਾ ਮਾਹੌਲ ਕੀ ਆ। ਬਾਹਰ ਦਾ ਮਾਹੌਲ ਆ, ਜਾਮ ਲੱਗਿਆ ਖੜ੍ਹਾ, 3 ਘੰਟੇ ਹੋ ਗਏ ਪੂਰੇ। ਆਹ ਫੁੱਲ ਬਟਾ ਫੁੱਲ ਆ, ਜਾਮ ਲੱਗਿਆ ਖੜ੍ਹਾ, 3 ਘੰਟੇ ਪੂਰੇ ਹੋ ਗਏ ਆ। ਤੇ ਇਹ ਆਪਣੀ ਰਾਣੀ ਸੁੰਦਰਾ ਖੜ੍ਹੀ ਆ, ਠੀਕ ਆ, ਠੀਕ ਹੈ ਜੀ। ਇਹ ਬਾਹਰ ਦਾ ਮਾਹੌਲ ਆ, ਤੁਸੀਂ ਦੇਖ ਚੁੱਕੇ ਆ, ਠੀਕ ਹੈ। ਹਜੇ ਸ਼੍ਰੀਨਗਰ ਘੱਟੋ ਘੱਟ 100 ਕਿਲੋਮੀਟਰ ਪਿਆ ਹਜੇ। ਮੁੰਡੇ ਕਹਿੰਦੇ ਸੀ ਨਾ ਜੰਨਤ ਦੇਖਣ ਜਾਣਾ, ਅੱਜ ਇਹੋ ਜਿਹੀ ਜੰਨਤ ਦਿਖਾਈ ਨਾ ਇਹਨਾਂ ਨੂੰ, ਸਾਰੀ ਜ਼ਿੰਦਗੀ ਯਾਦ ਰੱਖਣਗੇ। ਜਦੋਂ ਰੋਡ ਪਾ ਲਿਆ ਨਾ ਇੱਧਰ ਦੀ ਅਸੀਂ, ਹਜੇ ਸ਼੍ਰੀਨਗਰ ਨਹੀਂ ਪਹੁੰਚੇ, ਵੇਖ ਲਓ ਤੜਕੇ ਦੇ ਚੱਲੇ ਹੋਏ ਆ ਤੇ 6 ਵੱਜ ਕੇ ਤੇ 37 ਮਿੰਟ ਹੋ ਗਿਆ, ਦੇਖ ਲਓ, ਠੀਕ ਆ।
ਤੇ ਘੱਟੋ ਘੱਟ 4-5 ਘੰਟੇ ਹੋ ਗਏ ਜਾਮ ਲੱਗੇ ਨੂੰ। ਇੰਨੇ ਟੂਰਿਸਟ ਆ ਰਹੇ ਆ, ਇੰਨਾ ਜਾਮ ਲੱਗਿਆ, ਪਹਾੜ ਹੀ ਪਹਾੜ ਆ ਸਾਰੇ ਪਾਸੇ। ਹਜੇ ਤਾਂ ਨਾ ਇੱਕ ਗੱਲ ਹੋਰ ਆਖਾਂ ਦੋਸਤੋ, ਜਦੋਂ ਤੁਰੇ ਸੀ ਨਾ ਤੇ ਚਲੋ ਦਿਮਾਗ ਨੇ ਕੰਮ ਕਰ ਲਿਆ, ਨਾਲ ਨਾ ਖਾਣ ਪੀਣ ਵਾਲੀਆਂ ਸੌਦਾ ਸੀ ਜਿਹੜਾ ਕਹਿ ਦਈਏ ਸਮਾਨ, ਉਹ ਨਾਲ ਰੱਖ ਲਿਆ। ਤੇ ਜਿੱਥੇ ਚਲੋ ਜਾਮ ਦੇ ਵਿੱਚ ਕਿਤੇ ਲੋੜ ਪਈ ਤੇ ਖਾ ਪੀ ਲਿਆ ਹਨਾ। ਤੇ ਭਾਈ ਅੱਜ ਤਰੀਕ ਹੈਗੀ ਆ 25 ਹਨਾ, ਤੇ 2024, 25 ਜੂਨ। ਤੇ ਭਾਈ ਤਸੱਲੀ ਕਰਾਤੀ ਜਾਮ ਨੇ ਯਾਰ ਹਨਾ। ਪਰ ਹੁਣ ਗਾਂਹ ਵੇਖੋ ਜੰਨਤ ਕੀ ਕਹਿੰਦੀ ਅੱਗੇ ਹਨਾ। ਪਰ ਸਿਆਣੇ ਕਹਿੰਦੇ ਆ ਔਖਿਆਈ ਨਾਲ ਹੀ ਸਖਿਆਈ ਆ। ਪਰ ਲੱਗ ਜੂ ਪਤਾ ਅੱਗੇ, ਬਰਫ਼ ਦੇ ਨਜ਼ਾਰੇ ਵੀ ਲੈਣੇ ਆ, ਸ਼੍ਰੀਨਗਰ ਜਾਣਾ, ਗੁਲਮਾਰਗ ਹਨਾ, ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਊਂਗਾ ਵੱਖੋ ਵੱਖਰੇ ਬਲੌਕਾਂ ਦੇ ਵਿੱਚ ਹਨਾ। ਵੀ ਆਹ ਮੁੰਡੇ ਬੈਠੇ ਆ ਵੇ ਤੇ ਐ ਗੁਲਮਾਰਗ ਵੇਖਣ ਵਾਸਤੇ ਪੂਰੇ ਤਿਆਰ ਬਰ ਤਿਆਰ ਬੈਠੇ, ਕਹਿੰਦੇ ਅਸੀਂ ਡੋਲਦੇ ਨਹੀਂ ਓਨਾ ਚਿਰ ਹਨਾ। ਜਿਹੜੇ ਆ ਚੋਬਰ ਬੈਠੇ ਆ ਨਾ, ਠੀਕ ਆ ਵੀ ਮਿੱਤਰੋ?
ਓਕੇ ਆ ਜੀ, ਓਕੇ ਆ ਪ੍ਰਧਾਨ ਜੀ।
ਠੀਕ ਆ।
ਡਨ ਆ ਪੂਰਾ ਕੰਮ।
ਇੱਕ ਇਧਰ ਆ ਵੀ ਮੁੰਡੇ ਬੈਠੇ ਹਨਾ, ਇਹਨਾਂ ਨੂੰ ਵਿਖਾਉਣਾ Kashmir. ਠੀਕ ਆ ਜੀ। ਕਿਹੜੀ ਕਿਹੜੀ ਵੇਖਣੀ ਆ?
ਲੇਕ, ਵੈਂਗਣ, ਵੈਂਗਣ ਲੇਕ।
ਉਹ ਤਾਂ ਪ੍ਰੋਡਿਊਸਰ ਕਹਿੰਦੇ ਹੁੰਦੇ ਆ ਹਨਾ।
ਵੈਂਗਣ ਲੇਕ ਤੇ ਵੀ ਜਾਣਾ।
ਬਹੁਤ ਤਗੜਾ ਸਿਸਟਮ ਆ। ਚਲੋ ਮਿਲਦੇ ਆ ਅੱਗੇ ਫੇਰ। ਸ਼ਾਮ ਹੋ ਗਈ ਆ ਬਈ ਹਨਾ, ਤੇ 7:47 ਦਾ ਟਾਈਮ ਹੋ ਗਿਆ। ਜਾਮ ਬਹੁਤ ਲੱਗਿਆ ਸੀਗਾ, ਹੁਣ ਥੋੜਾ ਜਿਹਾ ਰਾਹਤ ਮਿਲੀ ਆ, ਥੋੜੀ ਜਿਹੀ ਹੁਣ ਠੰਡ ਹੋਈ ਆ। ਤੇ ਅੱਜ ਜਿਹੜਾ ਹੁਣ ਰਸਤੇ ਦੇ ਵਿੱਚ ਨਾ ਇੱਕ ਗੁਰੂ ਘਰ ਆਊਗਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਤਿਹਾਸਕ ਗੁਰਦੁਆਰਾ ਸਾਹਿਬ ਆ ਨਾ, ਇਤਿਹਾਸਕ ਗੁਰਦੁਆਰਾ ਸਾਹਿਬ ਆ, ਉੱਥੇ ਦਰਸ਼ਨ ਕਰਾਵਾਂਗੇ ਤੁਹਾਨੂੰ। ਉਸ ਤੋਂ ਬਾਅਦ ਚ ਫਿਰ ਆਪਾਂ ਜਾਣਾ ਪਹਿਲਗਾਮ। ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਗੁਰਦੁਆਰਾ ਸਾਹਿਬ ਦੇਖਾਂਗੇ ਆਪਾਂ, ਫਿਰ ਉਦੋਂ ਬਾਅਦ ਆਪਣੀ ਜਿਹੜਾ ਅੱਜ ਦਾ ਸਟੇ ਆ, ਸ਼੍ਰੀਨਗਰ ਨਹੀਂ ਆਂਦੇ ਅੱਜ ਆਪਾਂ, ਪਹਿਲਗਾਮ, ਕਿਉਂਕਿ ਜਿੱਧਰੋਂ ਆਪਾਂ ਆਏ ਆ ਨਾ, ਇੱਧਰੋਂ ਆਪਾਂ ਨੂੰ ਪਹਿਲਗਾਮ ਨੇੜੇ ਆ ਹਨਾ। ਫਿਰ ਕੱਲ ਨੂੰ ਫਿਰ ਤੁਹਾਨੂੰ ਸਾਰਾ ਵਿਊ ਦਿਖਾਵਾਂਗੇ ਪਹਿਲਗਾਮ ਦਾ ਆਪਾਂ ਹਨਾ। ਤੇ ਬਾਕੀ ਪਹਿਲਗਾਮ ਤੱਕ ਸਾਰੀ ਤੁਹਾਨੂੰ ਜਿਹੜੀ ਹੈਗੀ ਅਪਡੇਟ ਤੁਹਾਨੂੰ ਦਿਖਾਵਾਂਗੇ ਹਨਾ। ਅੱਜ ਰਾਤ ਨੂੰ ਸਵੇਰ ਤੱਕ ਜੋ ਵਿਊ ਹੋਊਗਾ ਪਹਿਲਗਾਮ ਦਾ, ਉਦੋਂ ਬਾਅਦ ਦੇ ਵਿੱਚ ਫਿਰ ਸ਼੍ਰੀਨਗਰ ਜਾਵਾਂਗੇ ਤੇ ਫਿਰ ਅਗਲਾ ਏਰੀਆ ਕਵਰ ਕਰਾਂਗੇ ਆਪਾਂ ਹਨਾ ਜੀ। ਹਾਂਜੀ ਦੋਸਤੋ, ਆਪਾਂ ਖੜੇ ਆ ਮਟਨ ਸਾਹਿਬ, ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ ਹਨਾ ਜੀ, ਮਟਨ ਸਾਹਿਬ। ਹਾਂਜੀ, ਜਦੋਂ ਆਪਾਂ ਇੱਧਰ ਜਾਂਦੇ ਨਾ ਪਹਿਲਗਾਮ ਨੂੰ, ਤੇ ਇਹ ਰਸਤੇ ਦੇ ਵਿੱਚ ਆਉਂਦਾ ਜੀ, ਠੀਕ ਹੈ ਜੀ। ਇਤਿਹਾਸਕ ਗੁਰਦੁਆਰਾ ਸਾਹਿਬ ਆ ਜੀ, ਤੇ ਕਰੋ ਦਰਸ਼ਨ, ਠੀਕ ਹੈ ਜੀ। ਤੇ ਜਿਹੜਾ ਇੱਥੋਂ ਦਾ ਇਤਿਹਾਸ ਆ, ਉਹਦੇ ਬਾਰੇ ਵੀ ਆਪਾਂ ਚਾਨਣਾ ਪਾਵਾਂਗੇ, ਤੁਹਾਨੂੰ ਦੱਸਾਂਗੇ ਹਨਾ ਇੱਥੋਂ ਦਾ ਕੀ ਇਤਿਹਾਸ ਆ ਜੀ, ਠੀਕ ਹੈ ਜੀ। ਤੇ ਇਹ ਗੁਰੂ ਸਾਹਿਬ ਜੀ ਦਾ ਇਤਿਹਾਸ ਹੈ ਜੀ ਇਹ। ਬਾਕੀ ਵੈਸੇ ਵੀ ਪੁੱਛ ਲਾਂਗੇ ਆਪਾਂ ਉਹਨਾਂ ਨੂੰ, ਠੀਕ ਹੈ ਜੀ। ਤੇ ਕਰੋ ਦਰਸ਼ਨ। ਵਾਹਿਗੁਰੂ, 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 ਵਾਹਿਗੁਰੂ। ਲਓ ਵਾਹਿਗੁਰੂ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਆ ਦੇ ਮਾੜਾ ਜਿਹਾ।
ਇੱਥੋਂ ਦਾ ਜਿਹੜਾ ਇਤਿਹਾਸ ਆ, ਕੀ ਇਤਿਹਾਸ ਸੀਗਾ ਜੀ ਇੱਥੋਂ ਦਾ?
ਗੁਰੂ ਨਾਨਕ ਦੇਵ ਜੀ ਆਏ ਸੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਸੀ ਪਹਿਲੀ ਪਾਤਸ਼ਾਹੀ ਇੱਥੇ। ਕੋਈ ਕੀ ਨਾਂ ਸੀ 15 ਦਿਨ ਰਹੇ ਸੀ।
15 ਦਿਨ ਰਹੇ ਸੀ।
ਜਿਹੜੇ ਉਹ ਪੰਡਤ ਜੀ ਸੀ ਇੱਥੇ ਕੋਈ?
ਹਾਂਜੀ, ਪੰਡਤ ਬ੍ਰਹਮਦਾਸ ਜੀ।
ਪੰਡਤ ਬ੍ਰਹਮਦਾਸ ਜੀ ਨੂੰ ਆਪਦੇ ਤੇ ਬਾਹਲਾ ਘਮੰਡ ਹੋ ਗਿਆ ਸੀਗਾ ਵੀ ਉਹ ਕਹਿੰਦਾ ਸੀਗਾ ਮੇਰੇ ਤੋਂ ਵੱਡਾ ਕੋਈ ਵਿਦਵਾਨ ਹੈ ਨਹੀਂਗਾ।
ਉਹ ਲਿਖਦੇ ਸੀ ਕਿਤਾਬੇਂ, ਮਤਲਬ ਉਹ ਕਹਿੰਦੇ ਸੀ ਕਿ ਮੈਂ ਹੀ ਵਿਦਵਾਨ
ਅੱਛਾ, ਉਹ ਕਿਤਾਬਾਂ ਦਾ ਟਰੱਕ ਭਰ ਕੇ ਲੈ ਗਿਆ ਸੀ ਉਹ।
ਹਾਂਜੀ, ਹਾਂਜੀ।
ਇਹ ਇੱਥੋਂ ਦੇ ਸੇਵਾਦਾਰ ਆ ਮੁੰਡੇ ਵਿਚਾਰੇ ਜਿਹੜੇ ਸੇਵਾ ਕਰਦੇ ਆ। ਤੇ ਉਦੋਂ ਬਾਅਦ ਦੇ ਵਿੱਚ ਫਿਰ ਗੁਰੂ ਸਾਹਿਬ ਜੀ ਨੇ ਉਹਨਾਂ ਦਾ ਘਮੰਡ ਤੋੜਿਆ ਸੀ।
ਤੋੜਿਆ ਸੀ, ਹਾਂਜੀ।
ਓਕੇ, ਗੁਰੂ ਸਾਹਿਬ ਜੀ।
ਆਸਾ ਦੀ ਵਾਰ ਦੀ ਉਹ ਪਹਿਲੀ ਪੌੜੀ ਉਚਾਰਨ ਕੀਤੀ ਗੁਰੂ ਨਾਨਕ ਦੇਵ ਜੀ ਨੇ ਇੱਥੇ।
ਅੱਛਾ, ਆਸਾ ਦੀ ਵਾਰ ਦੀ ਪਹਿਲੀ ਪੌੜੀ ਇੱਥੇ ਉਚਾਰਨ ਕੀਤੀ ਸੀ ਇਸ ਅਸਥਾਨ ਤੇ। ਸੰਗਤ ਜੀ, ਜਿਹੜੀ ਤੁਸੀਂ ਗੱਲਬਾਤ ਸੁਣ ਰਹੇ ਹੋ ਹਨਾ ਜੀ, 1517 ਸੰਨ ਦੇ ਵਿੱਚ ਆਪਾਂ ਕਈ ਸਾਖੀਆਂ ਵੀ ਸੁਣੀਆਂ ਹੋਣਗੀਆਂ। ਠੀਕ ਹੈ ਜੀ, ਤੇ ਬਾਕੀ ਤੁਹਾਨੂੰ ਹੁਣ ਅੱਗੇ ਵੀ ਦਰਸ਼ਨ ਕਰਵਾਵਾਂਗੇ। ਠੀਕ ਹੈ ਜੀ, ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਸਰੂਪ ਹੈ।
ਹਾਂਜੀ।
ਸੱਤ ਸਰੂਪ।
ਗੁਰੂ ਸਾਹਿਬ ਜੀ ਦੇ ਸੱਤ ਸਰੂਪ ਵੀ ਇੱਥੇ ਸੁਸ਼ੋਭਿਤ ਆ ਜੀ। ਹੱਥ ਗੁਰੂ ਸਾਹਿਬ ਦੇ ਹੱਥ ਲਿਖੇ?
ਹਾਂਜੀ, ਹਾਂਜੀ।
ਅੱਛਾ। ਸੰਗਤ ਜੀ, ਦਰਸ਼ਨ ਕਰਾਉਣੇ ਆ ਤੁਹਾਨੂੰ ਆਪਾਂ। ਵਾਹਿਗੁਰੂ, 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 ਵਾਹਿਗੁਰੂ ਜੀ। ਸੰਗਤ ਜੀ, ਆਹ ਦਰਸ਼ਨ ਕਰੋ, ਦੇਖੋ। ਇਹ ਗੁਰੂ ਸਾਹਿਬ ਜੀ ਦੇ ਹੱਥ ਲਿਖਤ ਆ ਜੀ ਇਹ।
ਸੋਨੇ ਦੀ ਕਲਮ।
ਸੋਨੇ ਦੀ ਕਲਮ ਨਾਲ ਆ ਜੀ। ਸੋਨੇ ਦੀ ਕਲਮ ਦੇ ਨਾਲ ਇਹ ਹੱਥ ਲਿਖਤ ਆ ਜੀ। ਗੁਰੂ ਸਾਹਿਬ ਜੀ ਦੇ ਸੱਤ ਸਰੂਪ ਆ ਜੀ। ਤੇ ਲਓ ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ। ਇਹ ਸਿੰਘ ਸਾਹਿਬ ਜੀ ਨੇ, ਸੇਵਾਦਾਰ ਜੀ ਨੇ ਹਨਾ, ਜਿਹੜੇ ਸਾਨੂੰ ਦਰਸ਼ਨ ਕਰਾ ਰਹੇ ਗੁਰੂ ਸਾਹਿਬ ਜੀ ਦੇ। ਠੀਕ ਹੈ ਜੀ। ਵਾਹਿਗੁਰੂ, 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 ਸੱਚਾ ਪਾਤਸ਼ਾਹ, ਤੰਦਰੁਸਤ। ਵਾਹਿਗੁਰੂ, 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 ਵਾਹਿਗੁਰੂ ਜੀ। ਇਹ ਤੁਹਾਨੂੰ ਦਰਸ਼ਨ ਕਰਾਏ ਆ ਗੁਰੂ ਸਾਹਿਬ ਜੀ ਦੇ, ਤੇ ਤੁਸੀਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਵੀ ਸੰਗਤਾਂ ਦਰਸ਼ਨ ਕਰ ਸਕਣ ਅਤੇ ਹੋਰ ਵੀ ਸੰਗਤਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆ ਸਕਣ। ਜਦੋਂ ਵੀ ਤੁਸੀਂ Kashmir, ਸ਼੍ਰੀਨਗਰ, ਪਹਿਲਗਾਮ ਜਦੋਂ ਵੀ ਆਉਂਦੇ ਆ ਤਾਂ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਟਨ ਸਾਹਿਬ।
13 ਕਿਲੋਮੀਟਰ ਪਹਿਲਗਾਮ ਰੋਡ।
ਅਨੰਤਨਾਗ ਤੋਂ।
ਅਨੰਤ ਨਾਮ ਤੋਂ?
ਅਨੰਤਨਾਗ।
ਅਨੰਤਨਾਗ ਤੋਂ ਸਿਰਫ 13 ਕਿਲੋਮੀਟਰ। ਅਨੰਤਨਾਗ ਤੋਂ ਪਹਿਲਗਾਮ ਨੂੰ ਜਦੋਂ ਆਪਾਂ ਜਾਂਦੇ ਹਾਂ, ਸਿਰਫ 13 ਕਿਲੋਮੀਟਰ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਜੀ। ਠੀਕ ਹੈ ਜੀ। ਤੇ ਇਹ ਗੁਰਦੁਆਰਾ ਸਾਹਿਬ ਦਾ ਬਾਹਰੀ ਦ੍ਰਿਸ਼ ਆ। ਤੇ ਇੱਕ ਇਧਰਲੇ ਪਾਸੇ ਨਾ, ਇੱਕ ਮਿੰਟ, ਇਹ ਬਾਈ ਜੀ ਸਾਡੇ ਨਾਲ ਆ, ਚਲੋ ਕੈਮਰੇ ਸਾਹਮਣੇ ਵੀ ਆ ਕੇ ਭਾਵੇਂ ਦੱਸ ਦੇਣ, ਆਪਾਂ ਇੱਕ ਵਾਰੀ ਦਿਖਾ ਦਿੰਦੇ ਹਾਂ ਹਨਾ, ਸੇਵਾਦਾਰ ਆ। ਉਹ ਜਿਹੜਾ ਸਾਹਮਣੇ ਆ, ਉਹ ਕੀ ਹੈ ਜੀ ਉਹ?
ਸੂਰਿਆ ਟੈਂਪਲ।
ਸੂਰਜ ਟੈਂਪਲ?
ਸੂਰਿਆ ਟੈਂਪਲ।
ਸੂਰਿਆ ਟੈਂਪਲ ਮੰਦਿਰ। ਤੇ ਜਿਹੜਾ ਇਹ ਸਰੋਵਰ ਆ, ਇਹਦਾ ਜਲ ਆਪਾਂ ਪੀਂਦੇ ਆ?
ਹਾਂਜੀ, ਹਾਂਜੀ।
ਅੱਛਾ, ਇਹ ਸਰੋਵਰ ਦਾ ਪਾਣੀ ਆਪਾਂ ਰੂਟੀਨ ਦੇ ਵਿੱਚ ਜਲ ਪੀਂਦੇ ਆ।
ਇੱਥੇ ਨਾ ਮਤਲਬ ਸੱਤ ਗੁਰਦੁਆਰੇ ਬਣੇ ਸੀ।
ਅੱਛਾ, ਸੱਤ ਗੁਰਦੁਆਰਾ ਸਾਹਿਬ।
ਮਹਾਰਾਜਿਆਂ ਦਾ ਮਤਲਬ ਰੂਲ ਆਇਆ ਤੇ ਉਹ ਮਤਲਬ ਉਹਨੇ ਤੋੜ ਦਿੱਤੇ।
ਓਕੇ।
ਹਾਂਜੀ, ਤੇ ਹੁਣ ਨਾ ਇਹ ਗੁਰਦੁਆਰੇ ਤੇ ਨਾ ਡਿਬੇਟ ਚੱਲ ਰਹੀ ਹੈ, ਮਤਲਬ ਸੁਪਰੀਮ ਕੋਰਟ 'ਚ ਸਾਰੇ ਬੰਦ ਹੈ, ਮਤਲਬ ਨਾ ਇਹ ਬਣਾ ਸਕਦੇ ਨਾ ਅਸੀਂ ਬਣਾ ਸਕਦੇ ਹਾਂ, ਮਤਲਬ ਦੋਨੋਂ ਸਾਈਡ ਬੰਦ ਰੱਖਿਆ ਹੈ।
ਨਹੀਂ, ਕੀ ਬੰਦ ਰੱਖਿਆ? ਕਾਹਤੋਂ?
ਮੰਦਰ ਤੇ
ਮਤਲਬ ਬਣਾ ਨਹੀਂ ਸਕਦੇ ਕੁਛ।
ਅੱਛਾ, ਜਿੱਦਾਂ ਬਣਿਆ ਬਣਿਆ ਏਦਾਂ ਹੀ।
ਨੋਟਿਸ ਹੈ, ਨੋਟਿਸ।
ਹਾਂ, ਨੋਟਿਸ ਆਇਆ।
ਅੱਗੇ ਨਹੀਂ ਆਪਾਂ ਵਧਾ ਸਕਦੇ?
ਨਹੀਂ, ਹਾਂਜੀ।
ਨਾ ਉਹ ਵਧਾ ਸਕਦੇ, ਨਾ ਆਪਾਂ।
ਕੋਈ ਡਿਵੈਲਪਮੈਂਟ ਨਹੀਂ ਕਰ ਸਕਦੇ ਜਿੰਨਾ ਚਿਰ ਫੈਸਲਾ ਨਹੀਂ ਆਉਂਦਾ।
ਓਕੇ, ਤੇ ਜਿਹੜਾ ਇੱਥੋਂ ਪਾਣੀ ਆ, ਜਿਹੜਾ ਜਲ ਆ, ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੀ ਕੀਤਾ ਸੀ? ਪੈਰ ਦੇ ਨਾਲ?
ਹਾਂਜੀ।
ਝਰਨਾ ਪ੍ਰਗਟ ਕੀਤਾ ਸੀ ਪੈਰ ਦੇ ਨਾਲ ਗੁਰੂ ਸਾਹਿਬ ਨੇ ਨਾ ਇੱਥੇ। ਦੋਸਤੋ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਨਾ ਪੈਰ ਲਾ ਕੇ ਆਪਣਾ, ਹਨਾ, ਤੇ ਚਰਨ ਲਾ ਕੇ ਆਪਣੇ ਥੱਲੋਂ ਜਲ ਜਿਹੜਾ ਪ੍ਰਗਟ ਕੀਤਾ ਸੀਗਾ। ਇਹ ਤੁਸੀਂ ਦੇਖ ਰਹੇ ਹੋ ਹਨਾ, ਬਾਕੀ ਬਾਈਆਂ ਨੇ ਤੁਹਾਨੂੰ ਵਿਸਥਾਰ ਨਾਲ ਸਮਝਾ ਹੀ ਦਿੱਤਾ। ਤੇ ਜੇ ਤੁਸੀਂ ਆਓ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਜਾਓ ਹਨਾ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪਾਵਨ ਤੇ ਪਵਿੱਤਰ ਧਰਤੀ ਹੈ ਇਹ, ਠੀਕ ਹੈ ਜੀ। ਦੋਸਤੋ, ਇਹ ਜਿਹੜਾ ਜਲ ਆ ਹਨਾ, ਤੁਹਾਨੂੰ ਦੱਸਿਆ ਸੀ ਪਹਿਲਾਂ, ਥੱਲੋਂ ਜਿਹੜਾ ਪ੍ਰਗਟ ਹੋਇਆ, ਤੇ ਇਹ ਬਾਈ ਦੱਸਦੇ ਆ। ਬਾਈ, ਕੀ ਇਹ ਤਾਂ ਬਾਈ ਜਿੱਦਾਂ ਹੁਣ ਇਹ ਜਲ ਜਾਂਦਾ ਹਨਾ, ਇਹ ਸੰਗਤ ਪੀਂਦੀ ਵੀ ਆ ਹਨਾ, ਇੱਧਰਲੇ ਪਾਸੇ ਸਪਲਾਈ ਤੁਰੀ ਜਾਂਦੀ ਆ, ਇਹ ਗਰਮੀਆਂ ਦੇ ਵਿੱਚ ਆਟੋਮੈਟਿਕ ਠੰਡਾ ਹੁੰਦਾ?
ਹਾਂਜੀ।
ਤੇ ਸਿਆਲਾਂ ਦੇ ਵਿੱਚ?
ਗਰਮ ਹੋ ਜਾਂਦਾ ਹੈ।
ਆਟੋਮੈਟਿਕ ਆਪੇ ਹੀ?
ਆਟੋਮੈਟਿਕ ਹੋ ਜਾਂਦਾ ਹੈ।
ਓਕੇ।
ਮਾਲਕ ਦੀ ਮਿਹਰ ਨਾਲ।
ਗੁਰੂ ਸਾਹਿਬ ਦੀ ਸ਼ਕਤੀ ਨਾਲ। ਦੇਖੋ ਦੋਸਤੋ, ਇਹ ਜਿਹੜਾ ਇਹ ਜਲ ਆ ਨਾ ਹਨਾ, ਆਟੋਮੈਟਿਕ ਆਪੇ ਗਰਮ ਹੋ ਜਾਂਦਾ ਤੇ ਆਪੇ ਇਹ ਬਾਈ ਇਹਦਾ ਗਰਮ ਦਾ ਫਿਰ ਪਤਾ ਕਿਵੇਂ ਲੱਗਦਾ? ਭਾਫਾਂ ਨਿਕਲਦੀਆਂ?
ਹਾਂਜੀ, ਭਾਫਾਂ ਨਿਕਲਦੀਆਂ।
ਪੂਰੀਆਂ ਭਾਫਾਂ ਨਿਕਲਦੀਆਂ। ਅੱਛਾ, ਵੀ ਪਤਾ ਲੱਗਦਾ ਆਟੋਮੈਟਿਕ ਗੁਰੂ ਸਾਹਿਬ ਦੀ ਸ਼ਕਤੀ ਨਾਲ। ਦੋਸਤੋ, ਜਿੱਦਾਂ ਆਪਾਂ ਮਣੀਕਰਨ ਸਾਹਿਬ ਜਾਂਦੇ ਆ ਨਾ, ਉਦਾਂ ਦਾ ਹੀ ਇਤਿਹਾਸ ਆ ਗੁਰੂ ਸਾਹਿਬ ਦਾ। ਉੱਥੇ ਮਣੀਕਰਨ ਵੀ ਇਦਾਂ ਦਾ ਇਤਿਹਾਸ ਸੀਗਾ ਜੀ। ਤੇ ਇੱਥੇ ਵੀ ਦੇਖੋ ਹੁਣ ਠੰਡਾ ਪਾਣੀ ਚੱਲੀ ਜਾਂਦਾ ਤੇ ਸਿਆਲ ਦੇ ਵਿੱਚ ਆਟੋਮੈਟਿਕ ਇਹ ਗਰਮ ਹੋ ਜਾਂਦਾ ਜਲ। ਠੀਕ ਹੈ ਜੀ, ਤੇ ਜਰੂਰ ਦਰਸ਼ਨ ਦਿਓ ਜੀ। ਰਾਤ ਦਾ ਹੋ ਗਿਆ ਟਾਈਮ ਤੇ ਆਪਾਂ ਪਹੁੰਚ ਗਏ ਪਹਿਲਗਾਮ। ਟਾਈਮ ਕਿੰਨਾ ਹੋ ਗਿਆ? ਟਾਈਮ ਹੋ ਗਿਆ 10:15 ਰਾਤ ਦੇ। ਹੁਣ ਨਾ ਰੋਟੀ ਪਾਣੀ ਛਕਣਾ ਸੀਗਾ, ਪ੍ਰਸ਼ਾਦਾ ਪਾਣੀ। ਇਹ ਮਾਰਕੀਟ ਆ ਪਹਿਲਗਾਮ ਦੀ। ਇਹ ਮਾਰਕੀਟ ਆ, ਗੱਡੀ ਕਰਤੀ ਪਾਰਕਿੰਗ। ਹੁਣ ਪ੍ਰਸ਼ਾਦਾ ਪਾਣੀ ਛਕਾਂਗੇ, ਫਿਰ ਵਿਸ਼ਰਾਮ ਕਰਾਂਗੇ। ਬਾਕੀ ਕੱਲ੍ਹ ਨੂੰ ਮਾਹੌਲ ਵਿਖਾਵਾਂਗੇ ਤੁਹਾਨੂੰ ਸਾਰਾ, ਠੀਕ ਆ।